ਪ੍ਰਧਾਨ ਨੇ ਜਾਂ ਫਿਰ ਵਿਰੋਧੀ ਧਿਰ ਦੇ ਨੇਤਾ ਨੇ, ਉਹੀ ਰਹਿਣਗੇ। ਪਰ ਉੱਥੇ ਇੱਕ ਸਵਾਲ ਹੋਰ ਖੜਾ ਹੋ ਜਾਂਦਾ, ਪੱਤਰਕਾਰਾਂ ਵੱਲੋਂ ਜਦੋਂ ਪੁੱਛਿਆ ਜਾਂਦਾ ਹੈ ਕਿ ਲੁਧਿਆਣਾ ਤੋਂ raja warring, ਜਲੰਧਰ ਤੋਂ ਚਰਨਜੀਤ ਸਿੰਘ ਚੰਨੀ, ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਐਮਪੀ ਬਣੇ ਨੇ, ਲੋਕ ਸਭਾ ਦੇ ਵਿੱਚ ਪਹੁੰਚੇ ਨੇ, ਪੰਜਾਬ ਦੇ ਮੁੱਦਿਆਂ ਨੂੰ ਚੱਕ ਰਹੇ ਨੇ, ਕੀ ਉਹਨਾਂ ਨੂੰ 2027 ਦੇ ਵਿੱਚ ਮੁੜ ਪੰਜਾਬ ਦੀ ਵਿਧਾਨ ਸਭਾ ਵੱਲ ਲਿਆ ਜਾਵੇਗਾ? ਇਸ ਸਵਾਲ ਦਾ ਜਵਾਬ ਦਿੰਦੇ raja warring ਹੱਸ ਵੀ ਪੈਂਦੇ ਨੇ। ਕਿਤੇ ਨਾ ਕਿਤੇ ਪ੍ਰਤਾਪ ਸਿੰਘ ਬਾਜਵਾ ਦੇ ਚਿਹਰੇ ਦੇ ਉੱਤੇ ਥੋੜੀ ਨਿਰਾਸ਼ਤਾ ਜਿਹੀ ਹੁੰਦੀ ਹੈ ਵੀ ਜੇਕਰ ਵਾਪਸ ਆ ਗਏ ਤਾਂ ਜਿਹੜਾ ਉਹਨਾਂ ਦਾ ਰਾਹ ਹੈ ਸ਼ਾਇਦ ਔਖਾ ਹੋ ਜਾਵੇ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਤਾਂ ਚਾਹੁੰਦੇ ਨੇ, ਉਹ ਪਹਿਲਾਂ ਕਹਿ ਚੁੱਕੇ ਨੇ ਕਿ ਜਿਹੜੇ ਮੁੱਖ ਮੰਤਰੀ ਮਾਝੇ ਦਾ ਆਜ਼ਾਦੀ ਤੋਂ ਬਾਅਦ ਬਣਿਆ ਸੀ ਪ੍ਰਤਾਪ ਸਿੰਘ ਕੈਰੋਂ, ਉਹਨਾਂ ਨੇ ਜੋ ਕੰਮ ਕੀਤੇ ਅੱਜ ਵੀ ਪੰਜਾਬ ਦੀ ਰਾਜਨੀਤੀ ਦੇ ਵਿੱਚ, ਅੱਜ ਪੰਜਾਬ ਦੇ ਵਿਕਾਸ ਵਾਲੇ ਯੋਗਦਾਨ ਦੇ ਵਿੱਚ ਅਹਿਮ ਮੰਨੇ ਜਾਂਦੇ ਨੇ। ਉਹਨਾਂ ਨੇ ਕਿਤੇ ਨਾ ਕਿਤੇ ਸਿੱਧੇ ਤੌਰ ਦੇ ਉੱਤੇ ਇਸ਼ਾਰਾ ਜ਼ਰੂਰ ਕਰਤਾ ਹਾਈਕਮਾਨ ਨੂੰ ਕਿ ਇਸ ਵਾਰ ਮਾਲਵੇ ਦਾ ਨਹੀਂ, ਤੁਸੀਂ ਮਾਝੇ ਦਾ ਜਰਨੈਲ ਹੈ ਜਿਹੜੇ ਜਾਂ ਫਿਰ ਮਾਝੇ ਦਾ ਜਿਹੜਾ CM ਹੈ ਉਹ ਦਿਓ। ਹੁਣ ਇਸ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਦੇ ਲਈ ਔਖਾ ਹੋ ਜਾਵੇਗਾ ਜੇਕਰ ਉਹ ਲੀਡਰਾਂ ਨੂੰ ਵਾਪਸ ਪੰਜਾਬ ਦੇ ਵਿੱਚ ਚੋਣ ਲੜਾਈ ਜਾਂਦੀ ਹੈ, ਤਾਂ ਜਿਹੜਾ ਉਹਨਾਂ ਦਾ ਸੁਪਨਾ CM ਬਣਨ ਦਾ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਨੂੰ ਤਾਂ ਜਿਹੜੇ ਮੁੱਖ ਮੰਤਰੀ bhagwant mann ਤਾਂ ਇਹੀ ਕਹਿ ਚੁੱਕੇ ਨੇ ਕਿ ਜਿਹੜਾ ਇਹਨਾਂ ਦਾ ਸੁਪਨਾ ਸੀ ਮੁੱਖ ਮੰਤਰੀ ਬਣਨ ਦਾ, ਉਹਦੀ ਭਰੂਣ ਹੱਤਿਆ ਹੋ ਚੁੱਕੀ ਹੈ। ਪਰ ਹੁਣ ਸਵਾਲ ਇੱਥੇ ਇਹੀ ਖੜਾ ਹੁੰਦਾ ਕਿ Punjab Congress ਦੇ ਲਈ 2027 ਦੇ ਵਿੱਚ ਜਿਹੜੀਆਂ ਚੋਣਾਂ ਉਹ ਲੜੀਆਂ ਕਿਵੇਂ ਜਾਣਗੀਆਂ? ਪਾਰਟੀ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਬਗਾਵਤ ਖੜੀ ਹੋਈ ਸੀ, ਨਵਜੋਤ ਸਿੰਘ ਸਿੱਧੂ ਹਾਲੇ ਵੀ ਚੁੱਪ ਨੇ, 2024 ਦੀਆਂ ਚੋਣਾਂ ਤੋਂ ਪਹਿਲਾਂ ਇੱਕ ਸਾਈਡ ਤੇ ਹੋ ਗਏ ਸੀ ਜਾਂ ਫਿਰ ਹਾਈ ਕਮਾਂਡ ਨੇ ਲਾਂਭੇ ਕਰ ਦਿੱਤੇ ਗਏ ਸੀ, ਕਿ ਉਹਨਾਂ ਦੀ 2027 ਤੋਂ ਪਹਿਲਾਂ ਵਾਪਸੀ ਹੋਵੇਗੀ ਜਾਂ ਫਿਰ ਉਹ ਕਿਸੇ ਹੋਰ ਪਾਰਟੀ ਦੇ ਵਿੱਚ ਜਾਣਗੇ, ਕੀ ਕੁਝ ਹੋਵੇਗਾ, ਇਹ ਵੀ ਇੱਕ ਸਸਪੈਂਸ ਬਣਿਆ ਹੋਇਆ। ਜਿਹੜੀ ਇੱਥੇ ਗੱਲਬਾਤ ਆਪਾਂ ਕਰ ਰਹੇ ਹਾਂ ਉਹ ਗੱਲ ਇਹ ਹੈ ਵੀ ਜਿਹੜੀ ਹੁਣ Punjab Congress ਹੈ, 2024 ਦੀਆਂ ਚੋਣਾਂ ਦੇ ਵਿੱਚ ਧੜੇਬੰਦੀ ਖਤਮ ਕਰਨ ਦੇ ਲਈ ਕਾਂਗਰਸ ਹਾਈ ਕਮਾਂਡ ਦੀ ਕੀ ਭੂਮਿਕਾ ਹੋਵੇਗੀ? ਕੀ 2017 ਦੇ ਵਾਂਗ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਬਿਨਾਂ ਚਿਹਰੇ ਤੋਂ ਚੋਣਾਂ ਲੜੀਆਂ ਸਨ, ਤਾਂ ਕੀ ਕਾਂਗਰਸ ਵੀ ਉਸੇ ਤਰ੍ਹਾਂ ਲੜੇਗੀ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Puadh TV Punjab ਦਾ ਪ੍ਰੋਗਰਾਮ ਸਿਆਸੀ ਚਰਚਾ। ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ Punjab Congress ਤੇ ਬੀਜੇਪੀ ਦੀ। ਬੀਜੇਪੀ ਤੇ Punjab Congress ਦੇ ਵੱਲੋਂ ਹੁਣ ਆਪਣੇ ਪ੍ਰਧਾਨ ਬਦਲਣ ਦੀਆਂ ਜਿਹੜੀਆਂ ਚਰਚਾਵਾਂ ਸਨ ਉਹਦੇ ਬਾਬਤ ਗੱਲਬਾਤ ਹੋਵੇਗੀ। ਹੁਣ ਬੀਜੇਪੀ ਨੇ ਵੀ ਪੰਜਾਬ ਦੇ ਵਿੱਚ ਤਿਆਰੀ ਜਿੱਥੇ ਖਿੱਚ ਦਿੱਤੀ ਹੈ ਤੇ ਉੱਥੇ ਹੀ ਹੁਣ ਨਵਜੋਤ ਸਿੰਘ ਸਿੱਧੂ ਦੀ ਕੀ ਭੂਮਿਕਾ ਹੋਵੇਗੀ ਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਜਿਹੜੇ ਪੰਜਾਬ ਦੇ ਇੰਚਾਰਜ ਸੀ ਜਿਹੜੇ ਭੂਪੇਸ਼ ਬਘੇਲ ਪੰਜਾਬ ਪਹੁੰਚਦੇ ਨੇ, ਤਾਂ ਜਦੋਂ ਨਵਜੋਤ ਸਿੰਘ ਸਿੱਧੂ ਬਾਰੇ ਉਹਨਾਂ ਨੂੰ ਸਵਾਲ ਪੁੱਛਿਆ ਜਾਂਦਾ ਤਾਂ ਉਹ ਕੀ ਬੋਲਦੇ ਨੇ, ਇਹਦੇ ਬਾਬਤ ਵੀ ਗੱਲਬਾਤ ਕਰਾਂਗੇ। ਹੁਣ Punjab Congress ਦੇ ਵਿੱਚ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਇਹ ਚਰਚਾਵਾਂ ਚੱਲ ਰਹੀਆਂ ਸੀ ਕਿ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਰ ਹੋਈ ਹੈ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਹੁਣ ਜਿਹੜੀ ਕਾਂਗਰਸ ਹੈ ਉਹ ਮਜ਼ਬੂਤ ਦਿਖਾਈ ਦੇ ਰਹੀ ਹੈ, ਕਿਉਂਕਿ 2024 ਦੀਆਂ ਚੋਣਾਂ ਦੇ ਵਿੱਚ ਉਹਨਾਂ ਦੇ ਵੱਲੋਂ ਜਿਹੜੀ ਚੋਣਾਂ ਸੀਗੀਆਂ ਉਹਨਾਂ ਦੇ ਵਿੱਚ 13 ਦੇ ਵਿੱਚੋਂ 7 ਸੀਟਾਂ ਜਿੱਤ ਕੇ ਇਹ ਸਾਬਤ ਕਰ ਦਿੱਤਾ ਗਿਆ ਸੀ ਕਿ ਆਮ ਆਦਮੀ ਪਾਰਟੀ ਲੋਕਾਂ ਦੇ ਮਨਾਂ ਦੇ ਵਿੱਚੋਂ ਲਹਿ ਚੁੱਕੀ ਹੈ, ਜਿਸ ਦੇ ਕਰਕੇ ਪੰਜਾਬ ਦੇ ਲੋਕ ਮੁੜ ਕਾਂਗਰਸ ਨੂੰ ਪਹਿਲ ਦੇ ਰਹੇ ਨੇ। ਪਰ ਹੁਣ ਕਾਂਗਰਸ ਨੂੰ ਜਾਂ ਫਿਰ ਪੰਜਾਬ ਦੇ ਲੋਕ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਜਿਹੜੀ ਕਾਂਗਰਸ ਦੀ ਸਰਕਾਰ ਆਵੇ, ਤਾਂ ਉਸ ਦੇ ਉੱਤੇ ਬੋਲਦਿਆਂ ਪ੍ਰਤਾਪ ਸਿੰਘ ਬਾਜਵਾ ਦਾ ਵੀ ਬਿਆਨ ਸਾਹਮਣੇ ਆਇਆ ਸੀ। ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਮਾਝੇ ਦੇ ਵਿੱਚ ਇੱਕ ਪ੍ਰੋਗਰਾਮ ਦੇ ਦੌਰਾਨ ਇਹ ਗੱਲ ਕਹੀ ਸੀ ਕਿ ਪੰਜਾਬ ਦੇ ਲੋਕ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣੇ, ਪਰ ਸਾਨੂੰ ਸਭ ਤੋਂ ਪਹਿਲਾਂ ਕਹਿੰਦੇ ਜਿਹੜੀ ਆਪਣੀ ਖਿੱਚੋਤਾਣ ਹੈ, ਜਿਵੇਂ ਅਸੀਂ ਬਲਦਾਂ ਦੇ ਵਾਂਗ ਸਿੰਘੋ ਸਿੰਘੀ ਹੁੰਦੇ, ਸਿੰਗ ਫਸੇ ਹੋਏ ਨੇ ਸਾਡੇ, ਸਾਨੂੰ ਸਾਰਿਆਂ ਨੂੰ ਮਤਭੇਦ ਹਟਾ ਕੇ ਭੁਲਾ ਕੇ ਇੱਕ ਮੰਚ ਦੇ ਉੱਤੇ ਬੈਠਣਾ ਪੈਣਾ, ਇੱਕ ਸੁਰ ਦੇ ਵਿੱਚ ਬੈਠਣਾ ਪੈਣਾ, ਜਿਸ ਨੂੰ ਲੈ ਕੇ ਹੁਣ ਜਿਹੜੀ Punjab Congress ਨੂੰ ਲੈ ਕੇ ਜਿਹੜੀ ਕਾਂਗਰਸ ਹਾਈਕਮਾਨ ਹੈ ਉਹਨਾਂ ਦੇ ਵੱਲੋਂ ਜਿਹੜੇ ਭੂਪੇਸ਼ ਬਘੇਲ ਪੰਜਾਬ ਪਹੁੰਚਦੇ ਨੇ, ਪੰਜਾਬ ਪਹੁੰਚ ਕੇ ਪਹਿਲੀ ਵਾਰ ਉਹਨਾਂ ਦੇ ਵੱਲੋਂ ਜਿਸ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਆਉਂਦੇ ਨੇ ਤਾਂ ਉੱਥੋਂ ਉਹਨਾਂ ਦਾ ਸਵਾਗਤ ਹੁੰਦਾ ਜਿਸ ਤਰੀਕੇ ਦੇ ਨਾਲ, ਕਿਉਂਕਿ ਸਾਰਿਆਂ ਨੂੰ ਇਹ ਸੀ ਕਿ ਹੋ ਸਕਦਾ ਹੈ ਕਿ ਸਾਨੂੰ ਥਾਪੜਾ ਮਿਲ ਜਾਏ, ਕਿਉਂਕਿ ਚਰਚਾਵਾਂ ਇਹ ਸੀ ਕਿ 2027 ਦੇ ਲਈ Punjab Congress ਫੇਰ ਬਦਲ ਕਰਨ ਜਾ ਰਹੀ ਹੈ। ਪਰ ਜਿਸ ਤਰ੍ਹਾਂ ਉੱਥੇ ਪਹੁੰਚਦੇ ਨੇ ਤਾਂ ਉੱਥੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਨੇ, ਤਾਂ ਅਖੀਰ ਦੇ ਵਿੱਚ ਜਿਹੜਾ ਸਵਾਲ ਭੂਪੇਸ਼ ਬਘੇਲ ਚਾਹੁੰਦੇ ਸੀ ਕਿ ਪੱਤਰਕਾਰ ਮੈਨੂੰ ਸਟਾਰਟਿੰਗ ਦੇ ਵਿੱਚ ਹੀ ਪੁੱਛ ਲੈਣ, ਪਰ ਬਾਅਦ ਦੇ ਵਿੱਚ ਸਵਾਲ ਉਹਨਾਂ ਨੂੰ ਪੁੱਛਿਆ ਜਾਂਦਾ ਹੈ ਕਿ Punjab Congress ਦਾ ਜਿਹੜਾ ਪ੍ਰਧਾਨ ਹੈ ਉਹ ਬਦਲਿਆ ਜਾਵੇਗਾ, ਲੀਡਰਸ਼ਿਪ ਦੇ ਵਿੱਚ ਫੇਰ ਬਦਲ ਹੋਵੇਗਾ, ਤਾਂ ਉਹਨਾਂ ਦਾ ਕਹਿਣਾ ਸੀ ਕਿ ਜਿਹੜੇ ਮੇਰੇ ਅਗਲ ਬਗਲ ਖੜੇ ਨੇ ਆਹੀ ਪੰਜਾਬ ਦੇ ਹੁਣ ਲੀਡਰ ਹੋਣਗੇ, ਇਹੀ ਹਾਲੇ ਪੰਜਾਬ ਦੇ ਵਿੱਚ ਰਹਿਣਗੇ, ਕਿਉਂਕਿ ਉਹਨਾਂ ਨੇ ਇਹ ਗੱਲ ਦਾ ਤਾਂ ਸਪਸ਼ਟ ਕਰ ਦਿੱਤਾ ਗਿਆ ਕਿ ਹਾਲੇ Punjab Congress ਦੇ ਵਿੱਚ ਕੋਈ ਫੇਰ ਬਦਲ ਨਹੀਂ ਹੋਵੇਗੀ। ਹੁਣ ਜੇਕਰ ਇਸ ਬਿਆਨ ਨੇ ਤੁਸੀਂ ਦੇਖਦੇ ਹੋ ਤਾਂ ਜੇਕਰ Punjab Congress ਅੱਜ ਫੇਰ ਬਦਲ ਨਹੀਂ ਕਰਦੀ ਏ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ Punjab Congress ਦੇ ਲਈ 2027 ਤੋਂ ਪਹਿਲਾਂ ਜੇਕਰ ਫੇਰ ਬਦਲ ਕਰਦੀ ਹੈ ਤਾਂ ਵੱਡੀ ਚੁਣੌਤੀ ਖੜੀ ਹੋ ਸਕਦੀ ਹੈ, ਕਿਉਂਕਿ ਜਿਸ ਤਰ੍ਹਾਂ ਗੱਲ ਚੱਲੀ ਕਿ ਪੰਜਾਬ ਦੇ ਵਿੱਚ Punjab Congress ਦਾ ਜਿਹੜਾ ਪ੍ਰਧਾਨ ਹੈ ਉਹ ਚੇਂਜ ਕੀਤਾ ਜਾ ਰਿਹਾ, ਤਾਂ ਰਾਣਾ ਗੁਰਜੀਤ ਸਮੇਤ ਹੋਰ ਕਈ ਲੀਡਰ ਖੜੇ ਹੋ ਗਏ ਸੀ ਕਿ ਹੋ ਸਕਦਾ ਕਿ ਉਹਨਾਂ ਦੇ ਦਿੱਲੀ ਵੱਲ ਗੇੜੇ ਸੀ, ਹੋ ਸਕਦਾ ਸੀ ਕਿ ਉਹਨਾਂ ਨੂੰ ਜਿਹੜੀ ਇਹ ਜ਼ਿੰਮੇਵਾਰੀ ਮਿਲ ਸਕਦੀ ਹੈ। ਪਰ ਫਿਲਹਾਲ ਸਭ ਨੂੰ ਲੈ ਕੇ ਹੁਣ ਜੇਕਰ Punjab Congress ਦੇ ਵਿੱਚ 2027 ਦੀਆਂ ਚੋਣਾਂ ਤੋਂ ਪਹਿਲਾਂ ਫੇਰ ਬਦਲ ਹੁੰਦਾ ਤਾਂ ਜੇਕਰ ਫਿਰ ਬਗਾਵਤ ਹੋ ਜਾਂਦੀ ਹੈ ਤਾਂ ਕਿਤੇ ਉਹ ਸਥਿਤੀ ਨਾ ਹੋ ਜਾਵੇ ਜਿਹੜੀ 2022 ਦੇ ਵਿੱਚ Punjab Congress ਦੇ ਨਾਲ ਹੋਈ ਸੀ, ਕਿਉਂਕਿ ਜਿਸ ਤਰ੍ਹਾਂ ਕਿਹਾ ਜਾ ਰਿਹਾ ਸੀ ਕਿ ਚੰਨੀ ਸਰਕਾਰ ਮੁੜ ਬਣੇਗੀ, ਹਵਾ ਪੰਜਾਬ ਦੇ ਵਿੱਚ ਬਣ ਚੁੱਕੀ ਸੀ। 3 ਮਹੀਨੇ ਦੇ ਵਿੱਚ ਆ ਕੇ ਚਰਨਜੀਤ ਸਿੰਘ ਚੰਨੀ ਨੇ ਜਿਸ ਤਰ੍ਹਾਂ ਕੰਮ ਕੀਤੇ, ਜਿਸ ਤਰ੍ਹਾਂ ਚਾਹ ਪੀ ਜਾਂ ਫਿਰ ਬੱਕਰੀਆਂ ਚੋਈਆਂ, ਜਿਸ ਤਰ੍ਹਾਂ ਜੋ ਉਹਨਾਂ ਨੇ ਇੱਕ ਆਮ ਆਦਮੀ ਦੇ ਵਾਂਗ ਨਾ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੂੰ ਮਤਲਬ ਟਾਰਗੇਟ ਕਰਨ ਵਾਸਤੇ ਉਹਨਾਂ ਇੱਕ ਆਮ ਆਦਮੀ ਦੇ ਵਾਂਗ ਲੋਹੇ ਦੀ ਬੁੱਕਲ ਮਾਰ ਕੇ ਉਹ ਵਿਚਰੇ ਸੀ, ਲੋਕਾਂ ਦੇ ਮਨਾਂ ਦੇ ਵਿੱਚ ਹੈ ਸੀ ਹੋ ਸਕਦਾ ਵੀ ਸਾਡੇ ਵਰਗਾ CM ਹੈ, ਪਰ ਜਿਹੜੀ ਬਗਾਵਤ ਸੀ ਅੰਦਰ ਖਾਤੇ ਉਹਦੇ ਕਰਕੇ ਨੁਕਸਾਨ ਜਿਹੜਾ ਪਾਰਟੀ ਨੂੰ ਹੋਇਆ, ਉਹਦੇ ਕਰਕੇ ਪਾਰਟੀ ਸੱਤਾ ਦੇ ਵਿੱਚ ਆਉਂਦੀ ਆਉਂਦੀ ਇਸ ਹਾਸ਼ੀਏ ਦੇ ਉੱਤੇ ਚਲੀ ਗਈ, 78 ਤੋਂ 18 ਦੇ ਉੱਤੇ ਆ ਗਈ ਸੀ। ਪਰ ਉਹ ਸਭ ਨੂੰ ਲੈ ਕੇ ਹੁਣ ਜਿਹੜੀ ਖਿੱਚੋਤਾਣ ਹੈ, ਹੁਣ Punjab Congress ਦੇ ਵਿੱਚ ਹੁਣ ਦੋ ਤਿੰਨ ਗੱਲਾਂ ਅਹਿਮ ਨੇ। ਇੱਕ ਤਾਂ ਫੇਰਬਦਲ ਕਿਹੜਾ ਹੋਵੇਗਾ, ਕਿ ਜਿਹੜਾ ਹੁਣ ਪ੍ਰਧਾਨ ਹੋਵੇਗਾ ਕੀ ਉਹੀ ਅੱਗੇ ਜਾ ਕੇ ਮੁੱਖ ਮੰਤਰੀ ਹੋਵੇਗਾ, ਚਿਹਰਾ ਕੀ ਹੋਵੇਗਾ, ਕੀ Punjab Congress ਬਿਨਾਂ ਚਿਹਰੇ ਤੋਂ 2027 ਦੀਆਂ ਚੋਣਾਂ ਲੜੇਗੀ ਜੇਕਰ ਧੜੇਬੰਦੀ ਖਤਮ ਕਰਨੀ ਹੈ। ਹੁਣ ਧੜੇਬੰਦੀ ਖਤਮ ਕਿਵੇਂ ਹੋਵੇਗੀ? ਪਾਰਟੀ ਦੇ ਲਈ ਸਭ ਤੋਂ ਵੱਡੀ ਸਥਿਤੀ ਇਹੀ ਹੈ ਪੰਜਾਬ ਦੇ ਵਿੱਚ 2027 ਦੀ ਚੋਣਾਂ ਨੂੰ ਲੈ ਕੇ। ਜਦੋਂ ਪੰਜਾਬ ਦੇ ਲੀਡਰਾਂ ਦੇ ਨਾਲ ਭੁਪੇਸ਼ ਬਘੇਲ ਪ੍ਰੈਸ ਦੇ ਕਾਨਫਰੰਸ ਹੁੰਦੇ ਨੇ, ਪੱਤਰਕਾਰਾਂ ਦੇ ਸਨਮੁਖ ਹੁੰਦੇ ਨੇ, ਤਾਂ ਜਦੋਂ ਉੱਥੇ ਮੀਟਿੰਗ ਕਰਨ ਤੋਂ ਬਾਅਦ ਜਿਹੜੇ ਅਹਿਮ ਅਹੁਦੇਦਾਰ ਨੇ, ਵੱਡੇ ਲੀਡਰ ਨੇ, ਤਾਂ Punjab Congress ਭਵਨ ਦੇ ਵਿੱਚ, ਤਾਂ ਉੱਥੇ ਇਹ ਗੱਲ ਵਿਚਾਰੀ ਜਾਂਦੀ ਹੈ ਕਿ ਸਾਰੇ ਮਤਭੇਦ ਹਟਾ ਕੇ ਇਕਜੁੱਟ ਹੋ ਕੇ ਪਾਰਟੀ ਨੂੰ ਇਸ ਵੱਲ ਲੈ ਕੇ ਜਾਈਏ ਕਿ ਅਸੀਂ 2017 ਦੇ ਵਿੱਚ ਜਾਂ 27 ਦੇ ਵਿੱਚ ਸਰਕਾਰ ਬਣਾਈਏ। ਉਸ ਤੋਂ ਬਾਅਦ ਜਦੋਂ ਪ੍ਰੈਸ ਕਾਨਫਰੰਸ ਕਰਦੇ ਨੇ ਤਾਂ ਉਹ ਇਹ ਗੱਲ ਤਾਂ ਸਪਸ਼ਟ ਕਰ ਹੀ ਚੁੱਕੇ ਨੇ ਪਹਿਲਾਂ ਕਿ ਅਸੀਂ ਜਿਹੜੇ ਪ੍ਰਧਾਨ ਨੇ ਜਾਂ ਫਿਰ ਵਿਰੋਧੀ ਧਿਰ ਦੇ ਨੇਤਾ ਨੇ ਉਹੀ ਰਹਿਣਗੇ। ਪਰ ਉੱਥੇ ਇੱਕ ਸਵਾਲ ਹੋਰ ਖੜਾ ਹੋ ਜਾਂਦਾ ਪੱਤਰਕਾਰਾਂ ਵੱਲੋਂ ਜਦੋਂ ਪੁੱਛਿਆ ਜਾਂਦਾ ਹੈ ਕਿ ਜਿਹੜੇ ਪੰਜਾਬ ਤੋਂ ਤਿੰਨ ਵੱਡੇ ਲੀਡਰ ਰਾਜਾ ਵੜਿੰਗ, ਜਿਹੜੇ ਚਰਨਜੀਤ ਸਿੰਘ ਚੰਨੀ ਤੇ ਸੁਖਜਿੰਦਰ ਰੰਧਾਵਾ, ਜਿਹੜੇ ਲੋਕ ਸਭਾ ਦੇ ਵਿੱਚ ਪਹੁੰਚੇ ਨੇ 2024 ਦੀਆਂ ਚੋਣਾਂ ਦੇ ਵਿੱਚ ਜਿੱਤ ਪ੍ਰਾਪਤ ਕਰਕੇ, ਲੁਧਿਆਣਾ ਤੋਂ ਰਾਜਾ ਵੜਿੰਗ, ਜਲੰਧਰ ਤੋਂ ਚਰਨਜੀਤ ਸਿੰਘ ਚੰਨੀ, ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਰੰਧਾਵਾ, ਜਿਹੜੇ ਐਮਪੀ ਬਣੇ ਨੇ, ਲੋਕ ਸਭਾ ਦੇ ਵਿੱਚ ਪਹੁੰਚੇ ਨੇ, ਪੰਜਾਬ ਦੇ ਮੁੱਦਿਆਂ ਨੂੰ ਚੱਕ ਰਹੇ ਨੇ, ਕੀ ਉਹਨਾਂ ਨੂੰ 2027 ਦੇ ਵਿੱਚ ਮੁੜ ਪੰਜਾਬ ਦੀ ਵਿਧਾਨ ਸਭਾ ਵੱਲ ਲਿਆ ਜਾਵੇਗਾ? ਇਸ ਸਵਾਲ ਦਾ ਜਵਾਬ ਦਿੰਦੇ ਰਾਜਾ ਵੜਿੰਗ ਹੱਸ ਵੀ ਪੈਂਦੇ ਨੇ। ਕਿਤੇ ਨਾ ਕਿਤੇ ਪ੍ਰਤਾਪ ਸਿੰਘ ਬਾਜਵਾ ਦੇ ਚਿਹਰੇ ਦੇ ਉੱਤੇ ਥੋੜੀ ਨਿਰਾਸ਼ਤਾ ਜਿਹੀ ਹੁੰਦੀ ਹੈ ਵੀ ਜੇਕਰ ਵਾਪਸ ਆ ਗਏ ਤਾਂ ਜਿਹੜਾ ਉਹਨਾਂ ਦਾ ਰਾਹ ਹੈ ਸ਼ਾਇਦ ਔਖਾ ਹੋ ਜਾਵੇ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਤਾਂ ਚਾਹੁੰਦੇ ਨੇ, ਉਹ ਪਹਿਲਾਂ ਕਹਿ ਚੁੱਕੇ ਨੇ ਕਿ ਜਿਹੜੇ ਮੁੱਖ ਮੰਤਰੀ ਮਾਝੇ ਦਾ ਆਜ਼ਾਦੀ ਤੋਂ ਬਾਅਦ ਬਣਿਆ ਸੀ ਪ੍ਰਤਾਪ ਸਿੰਘ ਕੈਰੋਂ, ਉਹਨਾਂ ਨੇ ਜੋ ਕੰਮ ਕੀਤੇ ਅੱਜ ਵੀ ਪੰਜਾਬ ਦੀ ਰਾਜਨੀਤੀ ਦੇ ਵਿੱਚ, ਅੱਜ ਵੀ ਪੰਜਾਬ ਦੇ ਵਿਕਾਸ ਵਾਲੇ ਯੋਗਦਾਨ ਦੇ ਵਿੱਚ ਅਹਿਮ ਮੰਨੇ ਜਾਂਦੇ ਨੇ। ਉਹਨਾਂ ਨੇ ਕਿਤੇ ਨਾ ਕਿਤੇ ਸਿੱਧੇ ਤੌਰ ਦੇ ਉੱਤੇ ਇਸ਼ਾਰਾ ਜ਼ਰੂਰ ਕਰਤਾ ਹਾਈਕਮਾਨ ਨੂੰ ਕਿ ਇਸ ਵਾਰ ਮਾਲਵੇ ਦਾ ਨਹੀਂ, ਤੁਸੀਂ ਮਾਝੇ ਦਾ ਜਰਨੈਲ ਹੈ ਜਿਹੜੇ, ਜਾਂ ਫਿਰ ਮਾਝੇ ਦਾ ਜਿਹੜਾ CM ਹੈ ਉਹ ਦਿਓ, ਕਿਉਂਕਿ ਭਾਵੇਂ ਮਾਲਵੇ ਦੀਆਂ ਸੀਟਾਂ ਜ਼ਿਆਦਾ ਨੇ ਪੰਜਾਬ ਦੇ ਵਿੱਚ, ਭਾਵੇਂ ਉਹਦੇ ਵਿੱਚ ਪੁਆਧ ਖੇਤਰ ਨੂੰ ਵੀ ਮਾਲਵਾ ਦੱਸੀ ਜਾਂਦੇ ਨੇ ਸਿਆਸੀ ਤੌਰ ਦੇ ਉੱਤੇ, ਜੇ ਮਾਲਵਾ ਜਿਹੜਾ 2 ਜ਼ੋਨ ਬਣਾ ਦਿੱਤਾ ਗਿਆ ਪੁਆਧ ਵਾਲਾ ਏਰੀਆ ਜ਼ਿਆਦਾਤਰ। ਪਰ ਹੁਣ ਇਸ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਦੇ ਲਈ ਔਖਾ ਹੋ ਜਾਵੇਗਾ ਜੇਕਰ ਉਹ ਲੀਡਰਾਂ ਨੂੰ ਵਾਪਸ ਪੰਜਾਬ ਦੇ ਵਿੱਚ ਚੋਣ ਲੜਾਈ ਜਾਂਦੀ ਹੈ, ਤਾਂ ਜਿਹੜਾ ਉਹਨਾਂ ਦਾ ਸੁਪਨਾ CM ਬਣਨ ਦਾ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਨੂੰ ਤਾਂ ਜਿਹੜੇ ਮੁੱਖ ਮੰਤਰੀ bhagwant mann ਤਾਂ ਇਹੀ ਕਹਿ ਚੁੱਕੇ ਨੇ ਕਿ ਜਿਹੜਾ ਇਹਨਾਂ ਦਾ ਸੁਪਨਾ ਸੀ ਮੁੱਖ ਮੰਤਰੀ ਬਣਨ ਦਾ, ਉਹਦੀ ਭਰੂਣ ਹੱਤਿਆ ਹੋ ਚੁੱਕੀ ਹੈ। ਉਹ ਤਾਂ ਇਹੋ ਜਿਹੇ ਵਿਅੰਗ ਵੀ ਕਰ ਚੁੱਕੇ ਨੇ। ਪਰ ਹੁਣ ਸਵਾਲ ਇੱਥੇ ਇਹੀ ਖੜਾ ਹੁੰਦਾ ਕਿ Punjab Congress ਦੇ ਲਈ 2027 ਦੇ ਵਿੱਚ ਜਿਹੜੀਆਂ ਚੋਣਾਂ ਉਹ ਲੜੀਆਂ ਕਿਵੇਂ ਜਾਣਗੀਆਂ? ਪਾਰਟੀ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਬਗਾਵਤ ਖੜੀ ਹੋਈ ਸੀ, ਨਵਜੋਤ ਸਿੰਘ ਸਿੱਧੂ ਹਾਲੇ ਵੀ ਚੁੱਪ ਨੇ, 2024 ਦੀਆਂ ਚੋਣਾਂ ਤੋਂ ਪਹਿਲਾਂ ਇੱਕ ਸਾਈਡ ਤੇ ਹੋ ਗਏ ਸੀ ਜਾਂ ਫਿਰ ਹਾਈ ਕਮਾਂਡ ਨੇ ਲਾਂਭੇ ਕਰ ਦਿੱਤੇ ਗਏ ਸੀ, ਕਿ ਉਹਨਾਂ ਦੀ 2027 ਤੋਂ ਪਹਿਲਾਂ ਵਾਪਸੀ ਹੋਵੇਗੀ ਜਾਂ ਫਿਰ ਉਹ ਕਿਸੇ ਹੋਰ ਪਾਰਟੀ ਦੇ ਵਿੱਚ ਜਾਣਗੇ, ਕੀ ਕੁਝ ਹੋਵੇਗਾ, ਇਹ ਵੀ ਇੱਕ ਸਸਪੈਂਸ ਬਣਿਆ ਹੋਇਆ। ਕਿਉਂਕਿ ਜਦੋਂ ਹੁਣ ਜਿਹੜੇ ਭੁਪੇਸ਼ ਬਘੇਲ ਨੂੰ ਨਵਜੋਤ ਸਿੰਘ ਸਿੱਧੂ ਬਾਰੇ ਬਿਆਨ ਜਾਂ ਫਿਰ ਇੱਕ ਸਵਾਲ ਕੀਤਾ ਜਾਂਦਾ ਤਾਂ ਉਹ ਚੁੱਪ ਹੋ ਜਾਂਦੇ ਇਸ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਦੀ ਕੀ ਭੂਮਿਕਾ ਹੋਵੇਗੀ ਨਾ। ਪਰ ਹੁਣ ਜਿਹੜੀ ਇੱਥੇ ਗੱਲਬਾਤ ਆਪਾਂ ਕਰ ਰਹੇ ਹਾਂ ਉਹ ਗੱਲ ਇਹ ਹੈ ਵੀ ਜਿਹੜੀ ਹੁਣ Punjab Congress ਹੈ 2024 ਦੀਆਂ ਚੋਣਾਂ ਦੇ ਵਿੱਚ ਧੜੇਬੰਦੀ ਖਤਮ ਕਰਨ ਦੇ ਲਈ ਕਾਂਗਰਸ ਹਾਈ ਕਮਾਂਡ ਦੀ ਕੀ ਭੂਮਿਕਾ ਹੋਵੇਗੀ? ਕੀ 2017 ਦੇ ਵਾਂਗ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਬਿਨਾਂ ਚਿਹਰੇ ਤੋਂ ਚੋਣਾਂ ਲੜੀਆਂ ਸਨ, ਤਾਂ ਕੀ ਕਾਂਗਰਸ ਵੀ ਉਸੇ ਤਰ੍ਹਾਂ ਲੜੇਗੀ ਕਿ ਬਿਨਾਂ ਚਿਹਰੇ ਤੋਂ ਜਿਹੜੀਆਂ ਚੋਣਾਂ ਨੇ ਇੱਥੇ ਲੜੀਆਂ ਜਾਣਗੀਆਂ? ਕਿਉਂਕਿ ਜਦੋਂ 2017 ਦੇ ਵਿੱਚ ਬਿਨਾਂ ਚਿਹਰੇ ਤੋਂ ਚੋਣਾਂ ਲੜ ਰਹੀ ਸੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ, ਤਾਂ ਇਹ ਗੱਲ ਫੈਲਾਈ ਗਈ ਸੀ ਕਿ ਜਿਹੜੇ ਅਰਵਿੰਦ ਕੇਜਰੀਵਾਲ ਨੇ ਉਹ ਪੰਜਾਬ ਦੇ CM ਹੋਣਗੇ। ਉਸ ਦਾ ਪ੍ਰਚਾਰ ਵਿਰੋਧੀਆਂ ਵੱਲੋਂ ਕੀਤਾ ਗਿਆ ਸੀ, ਕਿਤੇ ਨਾ ਕਿਤੇ ਉਹ ਵੀ ਪ੍ਰਭਾਵ ਰਿਹਾ ਸੀ। ਪਰ ਹੁਣ ਕਾਂਗਰਸ ਦੇ ਲਈ ਜੇਕਰ ਇਕਜੁੱਟ ਨਹੀਂ ਹੁੰਦੇ, ਜੇ ਇੱਕ ਚਿਹਰੇ ਦੇ ਉੱਤੇ ਸਹਿਮਤ ਨਹੀਂ ਹੁੰਦੇ ਹੈਗੇ, ਤਾਂ ਹੁਣ Punjab Congress ਦੇ ਲਈ ਅਗਲਾ ਜਿਹੜਾ ਸਟੈਪ ਹੈ ਇਹ ਇਹੀ ਹੈ ਕਿ ਬਿਨਾਂ ਚਿਹਰੇ ਤੋਂ 2027 ਦੀਆਂ ਚੋਣਾਂ ਲੜੀਆਂ ਜਾਣ। ਕਿਉਂਕਿ ਜਦੋਂ ਤੋਂ Punjab Congress ਦੇ ਵਿੱਚ ਚਿਹਰਿਆਂ ਦੀ ਰਾਜਨੀਤੀ ਹੋ ਗਈ, ਗਰੁੱਪਬਾਜ਼ੀ ਹੋ ਗਈ, ਸਿੱਧੂ ਹੋ ਗਿਆ, ਚਰਨਜੀਤ ਚੰਨੀ ਹੋ ਗਏ, ਰਾਜਾ ਵੜਿੰਗ ਹੋ ਗਏ, partap bajwa ਹੋ ਗਏ, ਉਦੋਂ ਦਾ ਇਹ ਖਿਲਾਫ ਪੈਣਾ ਸ਼ੁਰੂ ਹੋ ਚੁੱਕਿਆ ਹੈ। ਕਿਉਂਕਿ ਆਮ ਆਦਮੀ ਪਾਰਟੀ ਨੇ 2017 ਦੇ ਵਿੱਚ ਜਿਹੜੀ 22 ਦੇ ਵਿੱਚ ਚੋਣ ਲੜੀ ਸੀ, ਉਹ ਝਾੜੂ ਦੇ ਚੋਣ ਨਿਸ਼ਾਨ ਦੇ ਉੱਤੇ ਵੀ ਲੜੀ ਗਈ ਸੀ ਤੇ ਮੁੱਖ ਮੰਤਰੀ bhagwant mann ਦਾ ਉਹਨਾਂ ਚਿਹਰਾ ਵੀ ਸੀਗੀ, ਉਹਦੇ ਉੱਤੇ ਵੀ ਲੜੀ ਗਈ ਸੀ। ਪਰ ਕਾਂਗਰਸ ਦੇ ਲਈ ਇਹ ਚੁਣੌਤੀ ਵੱਡੀ ਬਣਦੀ ਜਾ ਰਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਕੋਲ ਚਿਹਰਾ ਪੰਜਾਬ ਦੇ ਵਿੱਚ ਇੱਕੋ ਸੀ, ਮੁੱਖ ਮੰਤਰੀ bhagwant mann, ਉਹਦੇ ਕਰਕੇ ਹੁਣ ਕਾਂਗਰਸ ਦੇ ਲਈ ਚਿਹਰੇ ਕਈ ਹੋ ਗਏ ਨੇ ਪੰਜਾਬ ਦੇ ਵਿੱਚ। ਉਹ ਚਿਹਰੇ ਜਿਹੜੇ ਹੁਣ ਕਾਂਗਰਸ ਦੇ ਵਿਕਾਸ ਦੇ ਵਿੱਚ ਜਾਂ ਫਿਰ ਕਾਂਗਰਸ ਨੂੰ ਸੱਤਾ ਦੇ ਵਿੱਚ ਲਿਆਉਣ ਦੇ ਵਿੱਚ ਔਖੇ ਹੋ ਰਹੇ ਨੇ। ਜਦੋਂ ਰਾਜਾ ਵੜਿੰਗ ਅਹੁਦਾ ਸੰਭਾਲਦੇ ਨੇ ਪ੍ਰਧਾਨਗੀ ਦਾ, ਤਾਂ ਉਦੋਂ ਇਹ ਗੱਲ ਦਾ ਜ਼ਿਕਰ ਹੁੰਦਾ ਕਿ ਪੰਜਾਬ ਦੇ ਵਿੱਚ ਹੁਣ ਚਿਹਰਿਆਂ ਦੀ ਰਾਜਨੀਤੀ ਨਹੀਂ ਹੋਵੇਗੀ, ਚੋਣ ਨਿਸ਼ਾਨ ਪਿੱਛੇ ਫਲੈਕਸ ਜਿਹੜਾ ਲਾਇਆ ਜਾਂਦਾ ਹੈ ਨਾ ਪੰਜੇ ਦਾ, ਉਹਦੇ ਉੱਤੇ ਚੋਣ ਨਿਸ਼ਾਨ ਦੇ ਉੱਤੇ ਵੀ ਅੱਗੇ ਕੀਤਾ ਜਾਵੇ ਨਾ, ਕਿਉਂਕਿ ਉਸ ਤੋਂ ਬਾਅਦ ਵੀ ਫਿਰ ਜਦੋਂ ਕੋਈ ਸਮਾਗਮ ਹੋਣਾ ਉੱਥੇ ਵੱਡੀਆਂ ਫੋਟੋਆਂ ਪ੍ਰਧਾਨਾਂ ਦੇ, ਜਦੋਂ ਉੱਥੇ ਚੋਣ ਨਿਸ਼ਾਨ ਗਾਇਬ ਹੋ ਗਏ ਨਾ, ਉਦੋਂ ਤੋਂ ਲੈ ਕੇ ਜਿਹੜੀ ਦੁਵਿਧਾ ਇਹ ਖੜੀ ਹੁੰਦੀ ਗਈ ਹੈ, ਇਹ ਅੱਜ ਇਸ ਸਥਿਤੀ ਤੇ ਆ ਗਈ ਕਿ ਕਾਂਗਰਸ ਦੇ ਲਈ ਇਹੀ ਮੁੱਦਾ ਵੱਡੀ ਗਲੇ ਦੀ ਹੱਡੀ ਬਣ ਗਿਆ ਚਿਹਰੇ ਦੀ ਰਾਜਨੀਤੀ ਨੂੰ ਲੈ ਕੇ। ਪਹਿਲਾਂ ਕੈਪਟਨ ਅਮਰਿੰਦਰ ਸਿੰਘ ਜਦੋਂ ਕਿਹਾ ਜਾਂਦਾ ਸੀ ਕਿ ਜੇਕਰ ਪੰਜਾਬ ਦੇ ਵਿੱਚ ਕਾਂਗਰਸ ਹੈ, ਜੇਕਰ ਕੈਪਟਨ ਹੈ ਤਾਂ ਕਾਂਗਰਸ ਹੈ, ਜੇਕਰ ਕੈਪਟਨ ਨਹੀਂ ਹੈਗਾ ਤਾਂ ਕਾਂਗਰਸ ਖਤਮ ਹੈ। ਕਿਉਂਕਿ ਉਸੇ ਤਰ੍ਹਾਂ 2022 ਦੇ ਵਿੱਚ ਹਾਸ਼ੀਏ ਦੇ 1,78,000 ਤੋਂ 18 ਤੇ ਆ ਜਾਣੀ ਕਾਂਗਰਸ, 20 ਵੀ ਪਾਰ ਕਰ, 20 ਉਮੀਦਵਾਰ ਵੀ ਨਹੀਂ ਉਹਨਾਂ ਦੇ ਜਿੱਤੇ। ਇਸ ਦੇ ਕਰਕੇ ਹੁਣ ਇਹ ਵੀ ਚੁਣੌਤੀ ਅਗਲੇ ਦਿਨਾਂ ਦੇ ਵਿੱਚ ਕਾਂਗਰਸ ਦੇ ਲਈ। ਪਰ ਦੂਜੇ ਪਾਸੇ ਇੱਕ ਚੁਣੌਤੀ ਹੋਰ ਵੀ ਹੈ, ਜਿਸ ਤਰ੍ਹਾਂ ਰਾਜਾ ਵੜਿੰਗ ਹੋਰਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ, ਜਿਹਨੇ ਹੌਸਲੇ ਦੇ ਨਾਲ ਦਿੱਤਾ ਗਿਆ ਸੀ ਕਿ ਜਿਹੜੇ 60-70 ਨੌਜਵਾਨਾਂ ਨੂੰ ਟਿਕਟਾਂ ਦਿੱਤੀਆਂ ਜਾਣਗੀਆਂ, ਕਿਉਂਕਿ ਜਿਹੜੀ ਨੌਜਵਾਨ ਨੇ, ਨੌਜਵਾਨ ਵਰਗ 2022 ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿਤਾਉਣ ਦੇ ਵਿੱਚ ਅਹਿਮ ਭੂਮਿਕਾ ਰੱਖਦਾ ਹੈ। ਕਿਤੇ ਨਾ ਕਿਤੇ ਜੇਕਰ ਟਿਕਟਾਂ ਕੱਟੀਆਂ ਜਾਂਦੀਆਂ ਨੇ ਤਾਂ ਕੀ ਉਹ ਜਿਹੜਾ ਟਿਕਟਾਂ ਕੱਟੀਆਂ ਜਾਣਗੀਆਂ, ਕੀ ਉਹ ਕਾਂਗਰਸ ਦੇ ਨਾਲ ਚੱਲਣਗੇ, ਅਨੁਸ਼ਾਸਨ ਦੇ ਵਿੱਚ ਚੱਲਣਗੇ, ਕਿ ਫਿਰ ਪਾਰਟੀਬਾਜ਼ੀ ਨਹੀਂ ਖੜੀ ਹੋਵੇ? ਹਾਂ, ਜਾਂ ਤਾਂ ਫਿਰ ਇਹ ਹੋਊਗਾ ਵੀ ਉਹਨਾਂ ਦੇ ਮੁੰਡਿਆਂ ਨੂੰ ਟਿਕਟਾਂ ਦਿੱਤੀਆਂ ਜਾਣਗੀਆਂ, ਉਹਨਾਂ ਦੇ ਪਰਿਵਾਰਾਂ ਦੇ ਵਿੱਚ ਹੀ ਟਿਕਟਾਂ ਦਿੱਤੀਆਂ ਜਾਣਗੀਆਂ।
ਜਾਂ ਤਾਂ ਫਿਰ ਇਹ ਗੱਲ ਹੋਵੇ। ਇਹ ਸਾਰਾ ਦੁਵਿਧਾ ਜਿਹੜੀ ਹੈ ਇਹ ਪਈ ਹੋਈ ਹੈ, ਹੁਣ ਇਹ ਲੈ ਕੇ ਖਿੱਚੋਤਾਣ ਕਾਂਗਰਸ ਦੇ ਵਿੱਚ ਹੀ ਬਣ ਪਈ ਹੈ। ਉੱਥੇ ਹੀ ਹੁਣ ਨਾਲ ਹੀ ਜਿਹੜੀ ਪੰਜਾਬ ਬੀਜੇਪੀ ਹੈ, ਪੰਜਾਬ ਬੀਜੇਪੀ ਦਾ ਵੀ ਜਿਹੜਾ ਪ੍ਰਧਾਨ ਹੈ ਉਹ ਵੀ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਬਦਲਿਆ ਜਾ ਰਿਹਾ, ਜਿਸ ਨੂੰ ਲੈ ਕੇ ਜਿਹੜੇ ਸੁਨੀਲ ਜਾਖੜ ਨੇ ਉਹਨਾਂ ਨੇ ਇਸ ਗੱਲ ਦਾ ਜਿਹੜਾ ਦਾਅਵਾ ਵੀ ਕੀਤਾ, ਬਿਆਨ ਵੀ ਦਿੱਤਾ, ਵੀ ਪੁਸ਼ਟੀ ਵੀ ਕੀਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦਿੱਲੀ ਦੇ ਵਿੱਚ ਵੀ ਪ੍ਰਧਾਨ ਚੇਂਜ ਹੋਊਗਾ ਤੇ ਇੱਥੇ ਵੀ ਚੇਂਜ ਹੋਊਗਾ, ਤੁਹਾਨੂੰ ਪਤਾ ਲੱਗ ਜਾਊਗਾ ਕਿਹੜਾ ਪ੍ਰਧਾਨ ਅਗਲਾ ਹੋਊਗਾ। ਕਿਉਂਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਜਿਹੜੀ Punjab Congress ਸੀ ਕੈਪਟਨ ਦੇ ਸਮੇਂ, ਉਹ ਪਾਰਟੀ ਕਾਂਗਰਸ ਦੇ ਵਿੱਚ ਮਰਜ ਹੋ ਗਈ। ਜੇਕਰ ਇਹ ਕਹਿ ਲਈਏ ਵੀ ਜਿਹੜੇ ਲੀਡਰ ਸੀ ਜ਼ਿਆਦਾਤਰ ਕਾਫੀ ਕੈਬਨਿਟ ਵਾਲੇ ਸੀ, ਭਾਵੇਂ ਖੁਦ ਮੁੱਖ ਮੰਤਰੀ ਸੀ ਜਿਹੜੇ ਕੈਪਟਨ ਅਮਰਿੰਦਰ ਸਿੰਘ, ਉਹ ਬੀਜੇਪੀ ਦੇ ਵਿੱਚ ਚਲੇ ਗਏ ਸੀ। ਅੱਜ ਬੀਜੇਪੀ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਕੀ ਸਥਿਤੀ ਹੈ ਜਾਂ ਫਿਰ ਕਿਸ ਤਰ੍ਹਾਂ ਉਹਨਾਂ ਨੂੰ ਅੱਗੇ ਨਹੀਂ ਲਿਆਇਆ ਜਾ ਰਿਹਾ, ਉਹ ਵੀ ਸਭ ਦੇ ਸਾਹਮਣੇ ਹੈ। ਪਰ ਹੁਣ ਸਥਿਤੀ ਇੱਥੇ ਇਹੀ ਹੈ ਵੀ ਕੈਪਟਨ ਅਮਰਿੰਦਰ ਸਿੰਘ ਦਾ 2027 ਦੇ ਵਿੱਚ ਕੀ ਭਵਿੱਖ ਹੋਊਗਾ, ਕਿ ਕੈਪਟਨ ਅਮਰਿੰਦਰ ਸਿੰਘ ਨੂੰ ਬੀਜੇਪੀ ਪ੍ਰਧਾਨ ਬਣਾਵੇਗੀ ਜਾਂ ਫਿਰ ਜਿਹੜੇ ਰਵਨੀਤ ਬਿੱਟੂ ਮੰਤਰੀ ਬਣੇ ਨੇ ਜਾਂ ਉਹਨਾਂ ਨੂੰ ਪ੍ਰਧਾਨ ਬਣਾਵੇਗੀ ਜਾਂ ਫਿਰ ਕੋਈ ਹੋਰ ਚਿਹਰੇ ਹੋਣਗੇ ਪੰਜਾਬ ਦੇ ਵਿੱਚ। ਕਿਉਂਕਿ ਕਾਂਗਰਸ ਨੂੰ ਲੈ ਕੇ ਜਾਂ ਫਿਰ ਕਾਂਗਰਸ ਤੇ ਕੋਈ ਜੋ ਹੋਰ ਲੀਡਰ ਵੀ ਇਸ ਵੱਲ ਪਾਸੇ ਜਾ ਸਕਦੇ ਜਾਂ ਫਿਰ ਨਹੀਂ ਜਾ ਸਕਦੇ, ਇਹ ਵੀ ਹੁਣ ਸਵਾਲ ਬਣਿਆ ਹੋਇਆ। ਕਿਉਂਕਿ ਜਿਸ ਤਰ੍ਹਾਂ ਚਰਚਾਵਾਂ ਲਗਾਤਾਰ ਜਿਹੜੀ ਚੱਲਦੀਆਂ ਆ ਰਹੀਆਂ ਨੇ ਕਿ 2027 ਤੋਂ ਪਹਿਲਾਂ ਵੱਡੇ ਫੇਰ ਬਦਲ ਪੰਜਾਬ ਦੇ ਵਿੱਚ ਵੇਖਣ ਨੂੰ ਮਿਲ ਸਕਦੇ ਨੇ, ਜਿਸ ਤਰ੍ਹਾਂ 2024 ਦੀਆਂ ਚੋਣਾਂ ਦੇ ਵਿੱਚ ਜਾਂ ਫਿਰ ਜਿਹੜੀ ਜਲੰਧਰ ਦੇ ਵਿੱਚ ਜਿਮਨੀ ਚੋਣ ਹੋਈ ਸੀ, ਜਦੋਂ ਸ਼ੀਤਲ ਅੰਗੁਰਾਲ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਸੀ ਤਾਂ ਉੱਥੇ ਵੱਡੇ ਫੇਰ ਬਦਲ ਹੋਏ ਸੀ। ਜਿਹੜੇ ਆਮ ਆਦਮੀ ਪਾਰਟੀ ਦਾ ਸੀ ਉਹ ਬੀਜੇਪੀ ਦਾ ਉਮੀਦਵਾਰ ਬਣ ਗਿਆ ਸੀ, ਜਿਹੜਾ ਬੀਜੇਪੀ ਦਾ ਉਮੀਦਵਾਰ ਸੀ ਉਹ ਆਮ ਆਦਮੀ ਪਾਰਟੀ ਦਾ ਉਮੀਦਵਾਰ ਬਣ ਗਿਆ ਸੀ, ਜਿਹੜਾ ਅਕਾਲੀ ਦਲ ਦਾ ਉਮੀਦਵਾਰ ਸੀ ਉਹ ਦੂਜੀ ਪਾਰਟੀ ਦਾ ਉਮੀਦਵਾਰ ਬਣ ਗਿਆ ਸੀ। ਮਤਲਬ ਇਸ ਨੂੰ ਲੈ ਕੇ ਜਿਸ ਤਰ੍ਹਾਂ ਉੱਥੇ ਫੇਰ ਬਦਲੀ ਹੋਈ ਵੱਡੇ ਪੱਧਰ ਦੇ ਉੱਤੇ, ਉਸੇ ਤਰ੍ਹਾਂ ਇਸ ਵਾਰ ਵੀ ਜਿਹੋ ਜਿਹਾ ਮਾਹੌਲ ਬਣਦਾ ਜਾ ਰਿਹਾ, ਜਿਹੋ ਜਿਹੀਆਂ ਟਿਕਟਾਂ ਦੀ ਵੰਡ ਹੋਏਗੀ ਜਾਂ ਫਿਰ ਜਿਸ ਤਰ੍ਹਾਂ ਪ੍ਰਧਾਨਗੀ ਨੂੰ ਲੈ ਕੇ ਜਾਂ ਫਿਰ ਚਿਹਰੇ ਦੀ ਰਾਜਨੀਤੀ ਨੂੰ ਲੈ ਕੇ ਜਿਹੜੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਉਸ ਤੋਂ ਇਹ ਸਿੱਧ ਹੁੰਦਾ ਕਿ ਹੁਣ ਜਿਹੜੀ ਪੰਜਾਬ ਦੇ 2027 ਦੀ ਸਿਆਸੀ ਜ਼ਮੀਨ ਹੋਵੇਗੀ ਉਸ ਦੇ ਵਿੱਚ ਜਿਹੜੀ ਚੋਣਾਂ ਹੋਣ ਤੋਂ ਪਹਿਲਾਂ, ਜ਼ਮੀਨ ਹਾਸਲ ਕਰਨ ਤੋਂ ਪਹਿਲਾਂ, 2027 ਤੋਂ ਪਹਿਲਾਂ ਵੱਡੇ ਸਿਆਸੀ ਭੂਚਾਲ ਪੰਜਾਬ ਦੀ ਰਾਜਨੀਤੀ ਦੇ ਵਿੱਚ ਆਉਣੇ ਬਿਲਕੁਲ ਤੈਅ ਨੇ। ਕਿਉਂਕਿ ਇੱਕ ਪਾਸੇ ਜਿਸ ਤਰ੍ਹਾਂ ਦੀ ਸਥਿਤੀ ਅੱਜ ਪੰਜਾਬ ਦੇ ਵਿੱਚ ਬਣੀ ਹੋਈ ਹੈ, ਤੁਹਾਡੇ ਕੀ ਵਿਚਾਰ ਨੇ ਇਸ ਨੂੰ ਸਭ ਨੂੰ ਲੈ ਕੇ ਕੇਂਦਰਿਤ ਕਰੀਏ ਜੇਕਰ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕੀ ਕੁਝ ਨਵਾਂ ਹੁੰਦਾ ਉਹਦੇ ਬਾਬਤ ਵੀ ਗੱਲਬਾਤ ਕਰਦੇ ਰਹਾਂਗੇ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।